ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Mankamal Gill ਤੇ। ਹਾਂਜੀ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਆਪਾਂ ਆਏ ਹੋਏ ਸੀਗੇ ਖੇਤ, ਤੇ ਖੇਤ ਦੇ ਵਿੱਚ ਜਿਹੜਾ ਕੀ ਆ ਸੀਜ਼ਨਲ ਸਬਜ਼ੀਆਂ ਲਾਉਣ ਦਾ ਕੰਮ ਹੈ ਜਿਹੜਾ ਚੱਲ ਰਿਹਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਅੱਜ ਆਪਣੇ ਨਾਲ ਸਾਂਝ ਵੀ ਆਈ ਆ, ਦੋਨੇ ਬੱਚੇ ਵੀ ਮਸਤੀ ਕਰ ਰਹੇ ਆ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਬੈਕ ਸਾਈਡ ਵੱਟਾਂ ਵਗੈਰਾ ਬਣਾਈਆਂ ਪਈਆਂ। ਚਾਹ ਆਪਾਂ ਬਣਾ ਕੇ ਲੈ ਆਂਦੀ ਹੈ, ਬਾਟੀ ਆਪਾਂ ਵੀ ਲਈ ਲੈ ਕੇ ਆਂਦੀ ਆ, ਤੇ ਕੱਪ ਜਿਹੜਾ ਕੀ ਆ ਕਮਲ ਦਾ। ਹੁਣ ਟੀ ਬ੍ਰੇਕ ਹੋ ਗਈ। ਲਓ ਜੀ, ਹੁਣ ਇਹਨਾਂ ਨੂੰ ਵਿੱਚ ਪਟਾਕੇ ਫੋੜਨ ਦੀ ਯਾਦ ਆ ਗਈ, ਤੇ ਹੁਣ ਇਹ ਚਲਾ ਰਹੇ ਆ ਵਿੱਚ ਬੰਬ। ਦੇਖੋ, ਉੱਪਰ ਰੱਖ ਕੇ ਚਲਾਉਣਗੇ।
ਹੁਣ ਤਾਂ ਹੱਡੀ ਟੁੱਟ ਗਈ।
ਚੱਲਿਆ ਨਹੀਂ।
ਚੱਲੂਗਾ।
ਨਹੀਂ ਚੱਲ।
ਤੇਰੀ ਮਾਫੀ ਯਾਰ।
ਅਭੀ ਹੌਲੀ ਹੌਲੀ।
ਛੇਤੀ ਛੇਤੀ ਕਰੋ, ਟੀ ਬ੍ਰੇਕ ਦਾ ਟਾਈਮ ਬਹੁਤ ਹੋ ਗਿਆ, ਅੱਧਾ ਘੰਟਾ ਹੋ ਗਿਆ ਤੁਹਾਨੂੰ ਬੈਠਿਆਂ ਨੂੰ। ਸਾਂਝ ਪਟਾਕੇ ਤੋਂ ਡਰ ਗਿਆ। ਸਾਂਝ, ਸਾਂਝ, ਹੈਲੋ, ਡਰ ਗਿਆ ਸੀ। ਹੈਲੋ, ਜੀ ਕੀ ਹੋ ਗਿਆ ਜੀ?
ਕਹਿੰਦੇ ਕੀ ਹੋ ਗਿਆ?
ਬੰਬ ਤੋਂ ਡਰ ਗਿਆ।
ਬੰਬ ਤੋਂ ਡਰ ਗਿਆ ਮੇਰਾ ਸੋਨਾ ਪੁੱਤ, ਬੰਬ ਤੋਂ ਡਰ ਗਿਆ। ਹੂੰ? ਮਿਮੀ, ਓ ਮਿਮੀ,
ਸਾਂਝ, ਹੈਲੋ।
ਮਿਮੀ, ਇਹਨੂੰ ਕਿਆ ਕਰਦੇ? ਇਹਨੂੰ ਕਿਆ ਕਿਵੇਂ ਕਰਦਾ?
ਲੱਗਦੀ ਹੈ ਇਹਨੂੰ।